ਹਾਂਜੀ ਬਾਈ, ਕੀ ਹਾਲ ਚਾਲ ਨੇ? ਤੇ ਇੱਕ ਪੁਰਾਣੀ ਖੁਆਇਸ਼ ਸੀਗੀ ਕਿ ਇੱਕ ਕਿਤਾਬ ਛਪਾਵਾਂਗੇ, ਸਫ਼ਰ ਮਹਿਲ ਤੋਂ ਖੰਡਰ ਦਾ। ਉਹ ਕਿਤਾਬ ਪਤਾ ਨਹੀਂ ਕਦੋਂ ਛਪਣੀ, ਕਦੋਂ ਨਹੀਂ ਛਪਣੀ। ਕਦੇ ਕਦੇ ਦਿਲ ਕਰਦਾ ਹੁੰਦਾ ਕਿ ਉਹਦੀਆਂ ਪੋਇਟਰੀਆਂ ਭਰਾਵਾਂ ਨਾਲ ਸਾਂਝੀਆਂ ਕਰੀਏ। ਉਹਦੇ 'ਚ ਇੱਕ ਛੋਟੀ ਜਿਹੀ poetry ਸ਼ਾਰਟ ਦੇ ਵਿੱਚ ਹੀ ਸੁਣਾਉਂਗਾ ਕਿ ਰੱਬ ਨਾਲ ਗੱਲਾਂ। ਕਿ ਉਮਰ ਹੀ ਵਧੀ ਏ, ਦਿਮਾਗ ਵੱਲੋਂ ਬੱਚੇ ਆ। ਉਮਰ ਹੀ ਵਧੀ ਏ, ਦਿਮਾਗ ਵੱਲੋਂ ਬੱਚੇ ਆ, ਝੂਠਿਆਂ 'ਚ ਜਿਉਣਾ ਔਖਾ ਕਿਉਂਕਿ ਮੂੰਹੋਂ ਸੱਚੇ ਆ। ਉਮਰ ਹੀ ਵਧੀ ਏ, ਦਿਮਾਗ ਵੱਲੋਂ ਬੱਚੇ ਆ, ਝੂਠਿਆਂ 'ਚ ਜਿਉਣਾ ਔਖਾ ਕਿਉਂਕਿ ਮੂੰਹੋਂ ਸੱਚੇ ਆ। ਜ਼ਿੰਦਗੀ 'ਚ ਸਭ ਹਾਣੀ ਲੰਘ ਗਏ ਨੇ ਅੱਗੇ, ਪਿੱਛੇ ਰਹਿ ਗਏ ਨੂੰ ਜੋ ਕਰਦੇ ਮਜ਼ਾਕ ਓਏ ਰੱਬਾ। ਮੰਨਿਆ ਕਿ ਦਿਲ ਜਜ਼ਬਾਤੀ ਸਾਨੂੰ ਦਿੱਤਾ, ਚੱਲ ਥੋੜੇ ਜਿਹੇ ਤਾਂ ਕਰਦੇ ਚਲਾਕ ਓਏ ਰੱਬਾ। ਮੰਨਿਆ ਕਿ ਦਿਲ ਜਜ਼ਬਾਤੀ ਸਾਨੂੰ ਦਿੱਤਾ, ਚੱਲ ਥੋੜੇ ਜਿਹੇ ਤਾਂ ਕਰਦੇ ਚਲਾਕ ਓਏ ਰੱਬਾ। ਕਿ ਜ਼ਿੰਦਗੀ 'ਚ ਵਾਧਾ ਘਾਟਾ ਕਿਸੇ ਨਾਲ ਨਾ ਦੇਖਿਆ, ਛਾਵੇਂ ਹੀ ਬਿਠਾਏ ਸਗੋਂ ਖੁਦ ਸੇਕਾ ਸੇਕਿਆ। ਜ਼ਿੰਦਗੀ 'ਚ ਵਾਧਾ ਘਾਟਾ ਕਿਸੇ ਨਾਲ ਨਾ ਦੇਖਿਆ, ਛਾਵੇਂ ਹੀ ਬਿਠਾਏ ਸਗੋਂ ਖੁਦ ਸੇਕਾ ਸੇਕਿਆ। ਹਲੇ ਵੀ ਦਿਮਾਗ ਵਿੱਚੋਂ ਜਾਂਦੀ ਨਾ ਇਹ ਗੱਲ, ਇੱਥੇ ਆਖਰ ਨੂੰ ਹੋਣਾ ਸਭ ਖਾਕ ਓਏ ਰੱਬਾ। ਮੰਨਿਆ ਕਿ ਦਿਲ ਜਜ਼ਬਾਤੀ ਸਾਨੂੰ ਦਿੱਤਾ, ਚੱਲ ਥੋੜੇ ਜਿਹੇ ਤਾਂ ਕਰਦੇ ਚਲਾਕ ਓਏ ਰੱਬਾ। ਬੜੇ ਘਾਟੇ ਖਾਧੇ ਅਸੀਂ ਰਹਿ ਕੇ ਨਿਆਣੇ ਜਿਹੇ, ਬੜੇ ਘਾਟੇ ਖਾਧੇ ਅਸੀਂ ਰਹਿ ਕੇ ਨਿਆਣੇ ਜਿਹੇ, ਸਭ ਕੁਝ ਖੋਹ ਕੇ ਲੈ ਗਏ ਬੰਦੇ ਜੋ ਸਿਆਣੇ ਜਿਹੇ। ਬੜੇ ਘਾਟੇ ਖਾਧੇ ਅਸੀਂ ਰਹਿ ਕੇ ਨਿਆਣੇ ਜਿਹੇ, ਸਭ ਕੁਝ ਖੋਹ ਕੇ ਲੈ ਗਏ ਬੰਦੇ ਜੋ ਸਿਆਣੇ ਜਿਹੇ। ਪੱਥਰਾਂ 'ਚ ਲੁਕੇ ਕੀੜੇ ਕੀੜੀਆਂ ਨੂੰ ਦੇਖ ਲੈਨਾ, ਪੱਥਰਾਂ 'ਚ ਲੁਕੇ ਕੀੜੇ ਕੀੜੀਆਂ ਨੂੰ ਦੇਖ ਲੈਨਾ, ਇੱਧਰ ਵੀ ਥੋੜਾ ਜਿਹਾ ਝਾਕ ਓਏ ਰੱਬਾ। ਮੰਨਿਆ ਕਿ ਦਿਲ ਜਜ਼ਬਾਤੀ ਸਾਨੂੰ ਦਿੱਤਾ, ਚੱਲ ਥੋੜੇ ਜਿਹੇ ਤਾਂ ਕਰਦੇ ਚਲਾਕ ਓਏ ਰੱਬਾ। ਅਗਲੀ poetry ਵੀ ਤੁਹਾਡੇ ਨਾਲ ਲੈ ਕੇ ਆਵਾਂਗੇ ਕਿ ਕਿਉਂ ਅੱਜ ਵੀ ਤੇਰਾ ਸੁਪਨਾ ਮੈਨੂੰ ਆਉਣੋਂ ਨਹੀਂ ਹਟਦਾ। Thank you.